ਹੁਣ ਮੈਂ ਤੁਹਾਡੇ ਨਾਲ ਰੋਜ਼ ਕਿਵੇਂ ਪੈ ਜਾਇਆ ਕਰਾਂ? ਮੈਂ ਤਾਂ ਕੁਛ ਕੀਤਾ ਵੀ ਨਹੀਂ, ਪਹਿਲੀ ਨੀਂਦ ਆ ਗਈ ਤੁਹਾਨੂੰ ਵਧੀਆ।
ਨਹੀਂ ਜੀ ਜੂ ਲੱਗਦਾ ਮੈਨੂੰ ਬੋਲ ਮਾਰ ਦਿਆ ਕਰ, ਮੈਂ ਵੀ ਇਕੱਲੇ ਹੁੰਨਾ ਘਰੇ। ਮੈਂ ਛਾਤਰੀ ਤੇ ਤਾਂ ਮੈਂ ਹੀ ਭਾਊਂਗਾ, ਸਾਰਾ ਕੁਛ ਮੈਂ ਹੀ ਕਰਨਾਗਾ।
ਰਾਤ ਸਾਰੀ ਰਾਤ ਮੈਡਮ ਨਾਲ ਪਿਆ ਸੀ ਇੱਥੇ ਹੀ। ਫਿਰ ਰਾਤ ਕੀਤਾ ਕੀ ਕੀ ਆ ਲਾਏ ਤੁੱਕ ਹੱਥਾਂ ਦੇ, ਫਿਰ ਚੱਕਤੀ ਸੀ।
ਓਏ।
ਜੇ ਆਹ ਆਹੀ ਗੱਲ ਤੁਸੀਂ ਮੈਨੂੰ ਕੁੱਟੋਗੇ, ਫਿਰ ਮੈਂ ਸਾਰੇ ਪਿੰਡ ਦੇ ਦੱਸੂਗਾ ਵੀ ਕੀ ਰਾਤ ਨੂੰ ਮੈਡਮ ਨਾਲ ਪੈਂਦਾ ਹੁੰਦਾ।
ਕੀ ਸਿੱਖਦਾ ਟੱਚ ਮੋਬਾਈਲ 'ਚ ਦੇਖ ਕੇ?
ਉਹ ਤਾਂ ਕੋਈ ਨਾ, ਤੁਹਾਨੂੰ ਦੱਸ ਦੂੰ ਇੱਕ ਦਿਨ ਕੀ ਸਿੱਖਦਾ ਮੈਂ।
ਅੱਛਾ।
ਅੱਛਾ, ਸੋਚ ਲਿਆ ਫਿਰ, ਬਣ ਬਣ ਗਈ ਰਹਿ ਫਿਰ ਤੁਹਾਡੀ।
ਹਾਂ, ਸੋਚ। ਹਾਂ, ਰਾਏ ਤਾਂ ਮੇਰੀ ਬਣ ਗਈ ਨਾ। ਤੂੰ ਹੀ ਪਸੰਦ ਹੈ ਚੜੀ ਜਵਾਨੀ ਵਾਲਾ। ਜਿੱਥੇ ਤੂੰ ਚੜੀ ਜਵਾਨੀ ਵਾਲਾ ਕੰਮ ਕਰੇਂਗਾ, ਉੱਥੇ ਹੋਰ ਥੋੜੀ।
ਚੱਲ ਨਾ ਤਾਂ ਆਏ।
ਲੈ, ਮੈਨੂੰ ਲੱਗਦਾ ਨਾ ਆਇਆ, ਨਾ ਆਇਆ ਕਿੱਪੂ।
ਹਾਂਜੀ ਮੈਡਮ ਜੀ, ਨਾ ਆਇਆ।
ਆ ਲੈ ਚਾਹ।
ਹੂੰ ਆ ਮੈਡਮ ਜੀ, ਕੱਪੜੇ ਕਿਹਦੇ ਆ?
ਕੱਪੜੇ ਤੇਰੇ ਸਰ ਦੇ।
ਮੇਰੇ ਸਰ ਦੇ?
ਹਾਂ, ਤੁਹਾਡਾ ਸਰ ਉਹ ਫਿਰ ਡਿਊਟੀ ਤੇ ਬਾਹਰ ਰਹਿੰਦੇ ਹੈਗੇ ਨਾ, ਫਿਰ ਕੱਪੜੇ ਕੁਛ ਲੈ ਜਾਂਦੇ, ਕੁਛ ਉਰੇ ਪਏ ਹੁੰਦੇ ਹੈਗੇ।
ਅੱਛਾ ਜੀ, ਇੱਕ ਗੱਲ ਦੱਸੋ, ਮੈਨੂੰ ਰਾਤ ਕਾਹਤੋਂ ਪਾਇਆ ਸੀਗਾ ਆਪਦੇ ਨਾਲ?
ਲੈ, ਤੈਨੂੰ ਦੱਸਿਆ ਤਾਂ ਹੈਗਾ ਸੀ, ਮੈਂ ਕਿਹਾ ਮੈਂ ਇਕੱਲੀ ਆਂਗੀ ਘਰੇ, ਮੈਨੂੰ ਡਰ ਜਾ ਲੱਗਦਾ ਸੀ, ਤਾਂ ਕਰਕੇ ਮੈਂ ਤੈਨੂੰ ਪਾ ਲਿਆ। ਇੱਕ ਮੈਂ ਤੈਨੂੰ ਐਂ ਵੀ ਕਹਿੰਦੀ ਸੀ ਵੀ ਤੂੰ ਹਰ ਰੋਜ਼ ਹੀ ਇੱਥੇ ਪੈ ਜਾ ਕਰ ਮੇਰੇ ਕੋਲੇ।
ਹਰ ਰੋਜ਼? ਆਹ ਕੀ ਗੱਲ ਹੋਈ ਮੈਡਮ ਜੀ?
ਲੈ, ਫਿਰ ਕੀ ਹੋ ਗਿਆ ਘਰੇ?
ਆਏ ਹੁਣ ਮੈਂ ਤੁਹਾਡੇ ਨਾਲ ਰੋਜ਼ ਕਿਵੇਂ ਪੈ ਜਾਇਆ ਕਰਾਂ?
ਲੈ, ਘਰੇ ਵੀ ਤਾਂ ਤੂੰ ਪੈਣਾ ਹੀ ਆਂਗਾ, ਇੱਥੇ ਕਿਹੜਾ ਮੈਂ ਤੇਤੋਂ ਕੋਈ ਕੰਮ ਕਰਵਾਉਣਾਗਾ? ਇੱਥੇ ਵੀ ਪੈਣਾ ਹੀ ਆ, ਉਰੇ ਆ ਕੇ ਪੈ ਜਾ ਕਰ।
ਉਹ ਮੈਡਮ ਜੀ, ਉਹ ਗੱਲ ਹੋਰ ਆ, ਨਾਲੇ ਮੇਰੇ ਘਰ ਦੇ ਅਲਾਉ ਹੀ ਨਹੀਂ ਕਰਨਾ ਉਹਨਾਂ ਨੇ, ਪੈਣ ਹੀ ਨਹੀਂ ਦੇਣਾ।
ਫਿਰ ਕੀ ਆ, ਘਰੇ ਕਹਿ ਦੀ ਨਾ ਤੂੰ ਆਦਮੀ ਮੰਮੀ ਨੂੰ।
ਮੈਂ ਕੀ ਕਹੂੰਗਾ ਜੀ? ਤੇ ਮੇਰੇ ਤੋਂ ਪਹਿਲਾਂ ਕੌਣ ਪੈਂਦਾ ਸੀਗਾ?
ਤੇਰੇ ਤੋਂ ਪਹਿਲਾਂ ਕਿਹਨੇ ਪੈਣਾਗਾ? ਕੱਲੀ ਕੋਈ ਪੈਂਦੀ ਹੁੰਦੀ ਸੀ।
ਤੇ ਹੁਣ ਪੈ ਜਾ ਕਰੋ ਫਿਰ, ਹੁਣ ਕੀ ਹੋਣ ਲੱਗ ਗਿਆ ਤੁਹਾਨੂੰ?
ਅਮ, ਤੈਨੂੰ ਐ ਪਤਾ ਹੈਗਾ, ਪਹਿਲਾਂ ਮੈਂ ਕੱਲੀ ਪੈਂਦੀ ਸੀਗੀ, ਮੈਨੂੰ ਨੀਂਦ ਵੀ ਹੁੰਦੀ ਸੀ, ਜਾਗ ਜਾਗ ਰਾਤਾਂ ਕੱਢਣੀਆਂ ਪੈਂਦੀਆਂ ਸੀ।
ਹੁਣ
ਰਾਤ ਕਿੰਨੀ ਮੈਂ ਸਕੂਨ ਦੀ ਨੀਂਦ ਸੁੱਤੀ ਹੈਗੀ।
ਹੋਰ ਰਾਤ ਕੀ ਮੈਂ ਲੋਰੀ ਸਮਾ ਦੇ ਤੁਹਾਨੂੰ?
ਲੋਰੀ ਦਾ ਨਾ, ਮੈਨੂੰ ਐ ਟੈਨਸ਼ਨ ਜੀ ਨਹੀਂ ਰਹੀ ਨਾ ਵੀ ਮੈਂ ਕੱਲੀ ਆਂਗੀ, ਕੋਲੇ ਪਿਆ ਸੀ, ਨਾਲ ਕੋਈ ਡਰ ਨਹੀਂ। ਤੈਨੂੰ ਪਤਾ ਹੈਗਾ ਹੁਣ ਦੇਖੀ ਚੋਰ ਚੱਕੇ ਜੇ ਕਿੰਨੇ ਫਿਰਦੇ ਆ, ਡਰ ਬਹੁਤ ਲੱਗਦਾ ਗਾ।
ਹੋਰ ਤੁਹਾਨੂੰ ਚੱਕ ਕੇ ਲੈ ਜਾਣਗੇ।
ਤੇ ਹੋਰ ਰਾਖੀ ਤੇ ਰੱਖ ਲੇਗਾ। ਮਜ਼ਾਕ ਨਹੀਂ ਕਰਦੀ ਹੈਗੀ, ਮੈਂ ਸੱਚੀ ਕਹਿ ਰਹੀ ਹਾਂ।
ਆਏ ਨਹੀਂ ਮੈਡਮ ਜੀ, ਕੰਮ ਲੋਟ ਨਹੀਂ ਆਉਂਦਾ ਰੋਜ਼ ਰੋਜ਼ ਰਾਤ ਨੂੰ ਪੈਣਾ।
ਫਿਰ ਕੀ ਹੁੰਦਾ, ਘਰੇ ਤੂੰ ਕਹਿ ਦੀ, ਕੋਈ ਨਾ ਕੋਈ ਬਹਾਨਾ ਮਾਰ ਦਿਆ ਕਰੀ।
ਜੇ ਇੰਨੀ ਇਕੱਲੇ ਹੋ, ਤੁਹਾਡਾ ਕੋਈ ਸੱਚ ਬੀਬੂ ਐਫ ਨਹੀਂ ਬਣਾਇਆ ਤੁਸੀਂ, ਬੀ ਐਫ ਬॉयਫ੍ਰੈਂਡ?
ਨਾ ਨਾ, ਉਹਦੀ ਕੀ ਜ਼ਰੂਰਤ ਸੀਗੀ?
ਹੁਣ ਸਰ ਤਾਂ ਇੱਥੇ ਹੁੰਦੇ ਨਹੀਂਗੇ, ਐ ਸਰ ਜਾਂਦਾ ਤੁਹਾਡਾ ਬਿਨਾਂ ਉਹ ਤੋਂ ਸਰ ਤੋਂ?
ਬਸ ਲੰਘੀ ਜਾਂਦੀ ਹੈਗੀ ਜ਼ਿੰਦਗੀ, ਟਾਈਮ ਪਾਸ ਹੋਈ ਜਾਂਦਾ।
ਪਤੀ ਪਤਨੀ ਦਾ ਇੱਕ ਰਾਤ ਨਹੀਂ ਲੰਘਦੀ।
ਮੈਂ ਤੈਨੂੰ ਪਹਿਲਾਂ ਦੱਸ ਕੇ ਤਾਂ ਹਟੀ ਆਂ ਵੀ ਜਾਗ ਜਾਗ ਰਾਤਾਂ ਕੱਢ ਲੈਣੀ ਹੈਗੀ। ਆ ਜਾਂਦਾ ਗਾ ਮਹੀਨੇ ਤੋਂ ਡੂਢ ਮਹੀਨੇ ਤੋਂ ਗੇੜਾ ਮਾਰ ਜਾਂਦਾ ਹੁੰਦਾ, ਦੋ ਦਿਨ ਵੀ ਲਾ ਜਾਂਦਾ, ਤਿੰਨ ਦਿਨ ਵੀ ਲਾ ਜਾਂਦਾ ਬਸ।
ਅੱਛਾ, ਫੇਰ ਤਾਂ ਇਸ ਹਿਸਾਬ ਨਾਲ ਪਿਆਸੀ ਤੁਰੇ ਫਿਰਦੇ ਹੋ।
ਪਿਆਸੇ ਹੀ ਆ ਤਾਂ ਹੀ ਸਮਝ ਲੈ।
ਕੀ ਪਤਾ ਕੰਮ ਲੋਟ ਆਈ ਜਾ।
ਕੁਛ ਕਿਹਾ ਸੀ?
ਹੂੰ ਹਾਂ, ਜ਼ਿਆਦਾ ਸਵਾਦ ਫਿਰ ਬਣਾ ਲਓ ਤੁਸੀਂ, ਇਕੱਲਾਪਣ ਕਿਉਂ ਐਵੇਂ ਔਖੇ ਹੋਈ ਜਾਂਦੇ ਹੋ?
ਚਾਹ ਸਵਾਦ ਆ?
ਦੁੱਖ ਸੁੱਖ 'ਚ ਸਾਥ ਦੇ ਦਿਆ ਕਰੂ ਤੁਹਾਡਾ ਕੋਈ।
ਨਹੀਂ ਨਹੀਂ ਨਹੀਂ, ਮੈਂ ਵਿਆਹੀ ਵਰੀ ਹੈਗੀ, ਐ ਥੋੜੀ ਕਿਸੇ ਨੂੰ ਹੋਰ ਰੱਖ ਸਕਦੀ ਹੈਗੀ ਮੈਂ।
ਹੁਣ ਤੁਹਾਨੂੰ ਕੀ ਪਤਾ ਗਾ ਵੀ ਕੀ ਪਤਾ ਉਹਨਾਂ ਨੇ ਰੱਖ ਰੱਖੀ ਹੋਵੇ ਸਰ ਨੇ ਜੀ ਐਫ, ਤੁਸੀਂ ਕਿਹੜਾ ਬੁੱਕਲ 'ਚ ਜਾ ਕੇ ਬੈਠੇ ਹੋ?
ਨਹੀਂ ਨਹੀਂ, ਪਤਾ ਤੁਹਾਨੂੰ ਉਹ ਕਿੰਨਾ ਮੈਨੂੰ ਪਿਆਰ ਕਰਦਾ ਹੈਗਾ, ਕਿੰਨਾ ਕਿੰਨਾ ਟਾਈਮ ਉਹ ਵੀਡੀਓ ਕਾਲ ਤੇ ਗੱਲ ਕਰਦਾ ਮੇਰੇ ਨਾਲ, ਫੋਨ ਤੇ ਗੱਲ ਕਰਦਾ, ਟਾਈਮ ਚੋਂ ਟਾਈਮ ਇੱਕ ਇੱਕ ਮਿੰਟ ਦਾ ਵੀ ਟਾਈਮ ਕੱਢਦਾ ਮੇਰੇ ਵਾਸਤੇ।
ਉਹ ਐ ਸਰਦਾ ਨਹੀਂ। ਉਹ ਰਾਤ ਨੂੰ ਤਾਂ ਨਹੀਂ ਵੀਡੀਓ ਕਾਲ ਤੇ ਗੱਲ ਕਰਦਾ ਹੋਣਾ, ਕੱਲਾ ਦਿਨੇ ਦਿਨੇ ਕਰਦਾ ਹੋਊਗਾ।
ਬਸ ਰਾਤ ਨੂੰ ਤਾਂ ਨਹੀਂ। ਹੂੰ, ਉਹ ਤਾਂ ਗੱਲ ਹੈਗੀ ਆ।
ਕੀ ਪਤਾ ਰਾਤ ਨੂੰ, ਤੁਹਾਨੂੰ ਪਤਾ ਹੀ ਹੈ ਹੁਣ ਅੱਗੇ ਮੈਂ ਕੀ ਬੋਲਾਂ।
ਨਹੀਂ ਨਹੀਂ, ਏਦਾਂ ਤਾਂ ਮੈਂ ਕਦੇ ਸੋਚਿਆ ਹੀ ਨਹੀਂ ਹੈਗਾ।
ਚਲੋ ਫਿਰ ਮਰੀ ਜਾਊ ਇਕੱਲੇ ਪਏ, ਰਾਤਾਂ ਨੂੰ ਨੀਂਦ ਤਾਂ ਆਉਂਦੀ ਨਹੀਂ ਫਿਰ।
ਫਿਰ ਤਾਂ ਹੀ ਤਾਂ ਮੈਂ ਕਹਿੰਦੀ ਆ, ਇੱਕ ਰਾਤ ਮੈਂ ਇੰਨੀ ਸਕੂਨ ਦੀ ਨੀਂਦ ਸੁੱਤੀ ਕਿ ਤਾਂ ਹੀ ਕਹਿੰਦੀ ਵੀ ਤੂੰ ਪੈ ਜਾ ਕਰ ਉਰੇ ਮੇਰੇ ਕੋਲੇ, ਤੈਨੂੰ ਕੀ ਦਿੱਕਤ ਹੈ?
ਇਹੋ ਜਿਹਾ ਕੀ ਹੋ ਗਿਆ ਰਾਤ ਨੂੰ ਜਿਹੜੀ ਇੰਨੀ ਵਧੀਆ ਨੀਂਦ ਆ ਗਈ ਮੇਰੇ ਹੁੰਦੇ ਹੋਏ?
ਜੇ ਨੀਂਦ ਆਈ ਮੈਂ ਫੇਰ ਹੀ ਕਹਿੰਦੀ ਆ ਮੈਂ।
ਮੈਂ ਤਾਂ ਕੁਛ ਕੀਤਾ ਵੀ ਨਹੀਂ, ਪਹਿਲੀ ਨੀਂਦ ਆ ਗਈ ਤੁਹਾਨੂੰ ਵਧੀਆ।
ਲੈ ਬਸ ਬੇਫਿਕਰੀ ਹੋ ਕੇ ਸੌਂਗੀ ਬਸ ਮੈਂ।
ਅੱਛਾ
ਚੱਲ ਪੀ ਲਈ ਚਾਹ?
ਚੱਲ ਮੈਡਮ ਜੀ, ਮੈਂ ਜਾਣਾਗਾ ਘਰੇ ਫਿਰ, ਟਿਊਸ਼ਨ ਤੇ ਆਉਂਗਾ ਮੈਂ।
ਕਿਉਂ? ਹਾਂ ਚੱਲ ਟਿਊਸ਼ਨ ਤੇ ਆ ਜੀ, ਕੋਈ ਗੱਲ ਨਹੀਂ। ਤੂੰ ਐਂ ਕਰ ਤੇ ਕੱਪੜੇ ਸ਼ਾਮ ਨੂੰ ਹੋਰ ਚੱਕ ਲਈ, ਐਂ ਵਗ ਜਾ ਹੁਣ, ਠੀਕ ਹੈ?
ਠੀਕ ਠੀਕ ਹੈ ਮੈਡਮ, ਠੀਕ ਹੈ ਜੀ, ਠੀਕ ਹੈ ਜੀ।
ਆ ਜੀ ਟਾਈਮ ਨਾਲ ਟਿਊਸ਼ਨ ਤੇ। ਲੈ ਰਾਏ ਤਾਂ ਵਧੀਆ ਦੇ ਕੇ ਗਿਆ ਬੀਐਫ ਵਾਲੀ, ਪਰ ਬੀਐਫ ਬਣਾਵਾਂ ਕਿਹਨੂੰ? ਐਵੇਂ ਬਗਾਨੇ ਨੂੰ ਕਿਸੇ ਨੂੰ ਬਣਾਉਂਗੀ ਤਾਂ ਪਿੰਡ 'ਚ ਬਦਨਾਮੀ ਹੋਊਗੀ ਮੇਰੀ। ਪਰ ਬੀਐਫ ਇਸੇ ਨੂੰ ਬਣਾ ਲੈਣੀ ਆ ਮੈਂ, ਨਾਲੇ ਦਿਨ ਰਾਤ ਘਰੇ ਆਉਂਦਾ, ਨਾਲੇ ਚੜ੍ਹਦੀ ਜਵਾਨੀ ਹੈ ਇਹਦੀ। ਇਸੇ ਨੂੰ ਬੀਐਫ ਬਣਾਉਣਾ, ਇਸੇ ਦੀ ਕਲੋਜ਼ ਹੁੰਨੀ ਆ। ਨਾਲੇ ਆਇਆ ਕਰੂਗਾ ਦਿਨ ਦਾ ਦਿਨ, ਜੇ ਰਾਤ ਨੂੰ ਵੀ ਸਾਦੀ ਆ, ਇਹਦਾ ਤਾਂ ਬਹਾਨਾ ਵੀ ਲੱਗ ਜਾ ਕਰੂ ਵੀ ਐਕਸਟਰਾ ਕਲਾਸਾਂ ਲੱਗਦੀਆਂ, ਪੇਪਰ ਨੇੜੇ ਆ ਰਹੇ, ਸਾਰੀ ਰਾਤ ਕਲਾਸ ਇਹਦੀ ਮੈਂ ਲਾਇਆ ਕਰੂੰ, ਸਾਰੀ ਰਾਤ ਟਿਊਸ਼ਨ ਲਾਇਆ ਕਰੂੰ ਇਹਦੇ ਨਾਲ। ਇਸੇ ਨੂੰ ਬਣਾਉਣੀ ਆ ਵੀ ਐਫ ਹੋਵਾਂ ਕਲੋਜ਼ ਇਹਦੀ। ਚੱਲ ਮੇਰਾ ਤਾਂ ਐਵੇਂ ਹੱਲ ਹੱਲ ਹੋ ਹੀ ਜਾਣਾ ਗਾ ਮੇਰਾ ਤਾਂ। ਐਵੇਂ ਉਹਦੀ ਡਿਊਟੀ ਬਾਹਰ ਆ, ਜਿੰਨਾ ਚਿਰ ਮਰਜ਼ੀ ਬਾਹਰ ਰਹੇ, ਐਵੇਂ ਇੱਥੇ ਰਾਤ ਦਿਨ ਤੜਫਦੀ ਰਹਿੰਦੀ ਆ। ਦਿਨ ਤਾਂ ਨਿਕਲ ਜਾਂਦਾ, ਰਾਤ ਨਹੀਂ ਮੇਰੀ ਨਿਕਲਦੀ। ਫਿਰ ਨਹੀਂ ਮੈਂ ਉਹਨੂੰ ਕਹਿੰਦੀ ਹੈਗੀ ਵੀ ਤੂੰ ਬਦਲੀ ਕਰਾ, ਨੇੜੇ ਆ, ਉਹਨੂੰ ਕਹਿਣਾ ਹੀ ਨਹੀਂ ਹੈਗਾ ਫਿਰ।
A few moments later.
ਹੋਰ ਕਿਵੇਂ ਮੈਡਮ ਜੀ?
ਠੀਕ ਹੈ,
ਕਿਹੜੇ ਪਾਸੇ ਜਾ ਅੱਜ?
ਬਸ ਉਧਰ ਬੱਚਿਆਂ ਨੂੰ ਟਿਊਸ਼ਨ ਲਾ ਕੇ ਆਈ ਸੀਗੀ। ਤੁਸੀਂ ਕਿਵੇਂ ਰਸਤੇ 'ਚ ਰੋਜ਼ ਹੀ ਖੜ ਜਾਂਦੇ ਹੋਗੇ?
ਮੈਂ ਤਾਂ ਉਹੀ ਖੜ ਗਿਆ ਤੇ ਆਹ ਅ- ਅੱਜ ਸੂਟ ਸਾਟ ਜੇ ਕੋਈ ਜੀਨ ਜੂਨ ਜੀ ਪਾਈ ਨਹੀਂ, ਪੁਰਾਣੇ ਜਿਹੇ ਸੂਟ ਪਾਈ ਫਿਰਦੇ ਹੋ।
ਤੁਹਾਨੂੰ ਕੀ ਮਤਲਬ ਹੈ ਮੈਂ ਸੂਟ ਪਾਵਾਂ ਚਾਹੇ ਜੀਨ ਪਾਵਾਂ?
ਉਹ ਜੀਨ ਚ ਵਧੀਆ ਸੋਹਣੇ ਲੱਗਦੇ ਹੋ।
ਤੁਹਾਡਾ ਇਹ ਕਹਿਣ ਦਾ ਕੀ ਮਤਲਬ ਵੀ ਸੋਹਣੇ ਲੱਗਦੇ ਹੋਗੇ?
ਫੇਰ ਵੀ ਜੇਠ ਲੱਗਦਾ, ਕਹਿ ਤਾਂ ਸਕਦਾ ਹੀ ਆ।
ਜੇਠ ਲੱਗਦਾ ਹੈਗਾ ਤਾਈਓ ਕਹਿੰਨੀ ਹੈਗੀ, ਫਿਰ ਮਾੜਾ ਜਿਹਾ ਆਪਦੀ ਹੱਦ 'ਚ ਰਿਹਾ ਕਰੋ ਨਾ।
ਹੱਦ ਤੀਆਂ, ਹੋਰ ਮੈਂ ਕਿਹੜਾ ਹੱਦੋਂ ਪਰੇ।
ਹਾਂ ਸੱਚ, ਨਾਲੇ ਮੈਂ ਇੱਕ ਗੱਲ ਹੋਰ ਵੀ ਪੁੱਛਣੀ ਸੀ ਨਾ, ਤੁਸੀਂ ਉਸ ਦਿਨ ਮੈਨੂੰ ਕਹਿੰਦੇ ਸੀ ਉੱਥੇ ਗਲੀ 'ਚ ਘੇਰ ਕੇ ਵੀ ਮੇਰਾ ਤਾਂ ਭਰਾ ਮੈਨੂੰ ਕਹਿ ਕੇ ਗਿਆ ਕਿ ਨਾਲ ਜਾਇਆ ਕਰ, ਰਾਖੀ ਰੱਖਿਆ ਕਰ। ਉਹ ਤਾਂ ਕਹਿੰਦਾ ਮੈਂ ਕਿਹਾ ਹੀ ਨਹੀਂ ਹੈਗਾ।
ਕਿਹਾ ਸੀ ਮੈਨੂੰ।
ਕਿਹਾ ਸੀ ਤੈਨੂੰ ਕਹਿ ਕੇ ਜਾਊਗਾ ਉਹ ਭਲਾ?
ਤੇ ਹੋਰ ਹੁਣ ਮਤਲਬ ਬਗਾਨੇ ਨੂੰ ਕਿਵੇਂ ਕਹਿ ਕੇ ਜਾ?
ਬਗਾਨੇ ਨੂੰ ਕਹਾਂ, ਤੂੰ ਤਾਂ ਲੜਵਾਤਾ ਸੀਗਾ ਨਾ ਮੈਨੂੰ ਉਹਦੇ ਨਾਲ। ਮੈਂ ਆਉਣ ਸਾਰ ਹੀ ਉਹਦੇ ਨਾਲ ਲੜ ਪਈ, ਪਤਾ ਕਿੰਨਾ ਪਿਆਰ ਕਰਦਾਗਾ ਉਹ ਮੈਨੂੰ, ਤੇ ਮੈਂ ਉਹਨੂੰ ਗਲ ਪੈ ਗਈ ਉਹਦੇ। ਮੈਂ ਕਿਹਾ ਤੁਸੀਂ ਐਂ ਕਿਉਂ ਕਹਿ ਕੇ ਗਏ? ਕਹਿੰਦਾ ਮੈਂ ਤਾਂ ਕਹਿ ਕੇ ਨਹੀਂ ਗਿਆਗਾ।
ਕਹਿ ਕੇ ਗਿਆ ਸੀ ਵੀ ਕਦਮ ਨਾ ਕਰੇ, ਤੂੰ ਨਹੀਂ ਰੱਖਣੀ ਤਾਂ ਜਾਣਾ ਨਾਲ।
ਉਹ ਜਾਣਾਗਾ ਨਾਲ, ਤੁਸੀਂ ਬਸ ਕਰਿਆ ਕਰੋ ਤੁਸੀਂ ਨਾ ਆਪ।
ਹਾਂ, ਤੇ ਇੱਕ ਹੱਥ ਵਾਕਾਂ ਦੇ ਕਿਵੇਂ ਨਿੱਕੇ ਨਿੱਕੇ ਜਿਹੇ ਤੇ ਪਾਉਣੇ ਫਿਰਦੇ ਆ
ਜਵਾਕਾਂ ਨੂੰ ਮੈਂ ਟਿਊਸ਼ਨ ਪੜਾਉਣੀ ਆ, ਇਹਦਾ ਕੀ ਮਤਲਬ ਹੋਇਆ?
ਛੋਟੇ ਛੋਟੇ, ਕੋਈ ਹੋਰ ਗੱਲ ਤਾਂ ਨਹੀਂ?
ਤੁਹਾਨੂੰ ਕੀ ਡਾਊਟ ਰਹਿੰਦਾ ਹੈਗਾ ਚੌਵੀ ਘੰਟੇ ਬਸ?
ਓਏ ਕਿਹੜਾ ਬੰਦਾ ਹੰਡਿਆ ਹੋਇਆ ਨਾ, ਉਹ ਇਹ ਤੋਂ ਕੰਮ ਲੈ ਲੈ, ਬਾਕੀ ਰਾਤ ਬਰਾਤ ਤੇ ਨਾ ਹੀ ਕੋਈ ਹੁੰਦਾ। ਨਹੀਂ ਜੀ ਜੂ ਲੱਗਦਾ ਮੈਨੂੰ ਫੋਨ ਮਾਰ ਦਿਆ ਕਰ, ਮੈਂ ਵੀ ਇਕੱਲੇ ਹੁੰਨਾ ਘਰੇ।
ਅੱਛਾ, ਨਹੀਂ ਜੀ ਲੱਗਦਾ ਮੈਂ ਤੁਹਾਨੂੰ ਬੁਲਾਉਂਗੀ ਹੈ, ਹੋਰ ਬੰਦੇ ਨਹੀਂ ਹੈਗੇ ਜਿਨ੍ਹਾਂ ਨੂੰ ਮੈਂ ਬੁਲਾ ਸਕਦੀ ਹਾਂ?
ਪਰ ਔਰ ਹੋਰ ਕੋਈ ਢਿੱਲ ਮਿੱਸ,
ਜੇ ਲੋੜ ਪਏਗੀ ਹੋਰ ਕਿਸੇ ਨੂੰ ਬੁਲਾ ਲਓ, ਮੈਂ ਤੁਹਾਨੂੰ ਹੀ ਕਾਹਤੋਂ ਬੁਲਾਉਂਗੀ?
ਮੈਂ ਕੋਈ ਢਿੱਲ ਮਿੱਸ ਵੇਲੇ ਕੁ ਵੇਲੇ ਫੋਨ ਹੀ ਕਰਨਾ, ਮੇਰੇ ਕੋਲੇ ਕਰ।
ਚੱਲ ਮਿਸ ਮੈਂ ਤੁਸੀਂ ਕਿਉਂ ਜ਼ਬਰਦਸਤੀ ਕਹਿ ਰਹੇ ਹੋਗੇ ਵੀ ਮੈਨੂੰ ਹੀ ਫੋਨ ਕਰ, ਮੈਨੂੰ ਹੀ ਬੁਲਾ?
ਉਹ ਫਿਰ
ਮੈਂ ਜਦੋਂ ਕਹੀ ਜਾਂਦੀ ਹਾਂ ਕਿ ਮੇਰਾ ਸਰਦਾ ਹੈਗਾ, ਮੈਂ ਹੋਰ ਕਿਸੇ ਨੂੰ ਬੁਲਾ ਲੂੰਗੀ, ਤੁਹਾਨੂੰ ਕਿਉਂ ਬੁਲਾਵਾਂ?
ਫਿਰ ਆਪਦੇ ਜੇਠ ਨੂੰ ਬੁਲਾਏਂਗੇ, ਤੂੰ ਜਾਣ ਦਾ ਭੈੜਾ ਨਹੀਂ ਲੱਗੂਗਾ।
ਮੈਨੂੰ ਜ਼ਰੂਰਤ ਨਹੀਂ ਜੇਠ ਦੀ, ਠੀਕ ਹੈ ਨਾ?
ਅੱਛਾ, ਹੋਰ ਦੀ ਜ਼ਰੂਰ
ਉਹ ਮੇਰੀ ਲਾਈਫ ਰਹੇਗੀ ਪਰਸਨਲ, ਠੀਕ ਹੈ ਨਾ? ਮੈਂ ਕਿਸੇ ਨੂੰ ਮਰਜ਼ੀ ਬੁਲਾਵਾਂ ਨਾ ਬੁਲਾਵਾਂ, ਤੁਹਾਨੂੰ ਕੋਈ ਚੱਕਰ ਨਹੀਂ ਹੋਣਾ ਚਾਹੀਦਾ।
ਤੇਰੀ ਮਰਜ਼ੀ।
ਐ ਮੈਂ ਨਾ ਰਾਹ 'ਚ ਨਾ ਰੋਜ਼ ਰੋਜ਼ ਤੁਸੀਂ ਖੜਿਆ ਕਰੋ, ਚੰਗੇ ਨਹੀਂ ਲੱਗਦੇ ਹੈਗੇ।
ਕਿਉਂ ਚੰਗੇ ਨੂੰ ਹੁਣ ਮੈਂ ਖੜਨਾ ਹੀ ਹੈ ਰਾਤ ਤਾਂ
ਰੋਜ਼ ਦੇ ਕੰਮ ਆਗਾ ਤੁਹਾਡਾ।
ਆਪਣੇ ਘਰ ਆ ਗਿਆ ਆਪਦੀ, ਫਿਰ ਹੋਰ ਮੈਂ ਕਿੱਥੇ ਚੱਲ ਜਾਵਾਂ?
ਆਪਦੇ ਘਰ ਹੈਗਾ, ਤੁਸੀਂ ਕਿਹੜਾ ਸਕੇ ਹੋਗੇ? ਤੁਸੀਂ ਤਾਂ ਜ਼ਬਰਦਸਤੀ ਜੇਠ ਬਣੀ ਬੈਠੇ ਹੋਗੇ ਮੇਰੇ।
ਜ਼ਬਰਦਸਤੀ ਗਿਆ ਮੈਂ ਤਾਂ ਸਕੀ।
ਚਲੋ ਬਸ ਗੱਲਾਂ ਖਤਮ ਹੋ ਗਈਆਂ ਨਾ ਤੁਹਾਡੀਆਂ?
ਹਾਂ, ਗੱਲਾਂ ਖਤਮ ਹੋ ਗਈਆਂ।
ਉਹ ਠੀਕ ਆ ਵੇ, ਮੈਨੂੰ ਜਾਣ ਦਿਓ।
ਦੇਖ ਲਓ, ਗਾਲੀ ਪਈ ਜਾਊਗੀ ਸਮਝਾ। ਮੈਂ ਗਾਲੀ ਪਈ ਜਾਊਗੀ, ਗੱਲ ਤਾਂ ਚੰਗੀ ਕਹਿੰਦੇ, ਪਤਾ ਨਹੀਂ ਕੀ ਭਰੇਣਾ ਖਾਧੀਆਂ ਇਹਦੀਆਂ। ਕੋਈ ਨੀ, ਚੋਗਾ ਤਾਂ ਮੈਂ ਹੀ ਪਾਊਂਗਾ। ਮੈਂ ਛਾਤਰੀ ਤੇ ਤਾਂ ਮੈਂ ਹੀ ਪਾਊਂਗਾ, ਸਾਰਾ ਕੁਛ ਮੈਂ ਹੀ ਕਰਨਾਗਾ। ਫੇਰ ਪਤਾ ਲੱਗੂ ਇਹਨੂੰ ਵੀ ਜ਼ਬਰਦਸਤੀ ਆ ਕਿ।
ਕੀ ਕਰਾਂ, ਪੜ੍ਹਾਈ 'ਚ ਜੀ ਜਿਹਾ ਨਹੀਂ ਲੱਗਦਾ। ਮੈਡਮ ਜੀ ਬਾਹਲੀ ਸੋਹਣੀ ਲੱਗੀ ਜਾਂਦੀ ਆ ਤੈਨੂੰ।
ਕਿਉਂ ਓਏ, ਕੌਣ ਸੋਹਣੀ ਲੱਗੀ ਜਾਂਦੀ ਆ?
ਕੋਈ ਨਹੀਂ ਸੋਹਣੀ ਲੱਗੀ ਜਾਂਦੀ। ਆ ਗਿਆ
ਔਰ ਹੁਣ ਤਾਂ ਕਹੀ ਜਾਂਦੇ ਸੀ ਮੈਡਮ ਸੋਹਣੀ ਲੱਗੀ ਜਾਂਦੀ ਆ।
ਮੱਖਿਆ।
ਸੁਣ ਗਿਆ, ਸੁਣ ਗਿਆ ਮੈਨੂੰ ਸਾਰਾ ਕੁਝ।
ਕੀ ਸੁਣੀ ਜਾਂਦਾ ਹੋਇਆ ਤੈਨੂੰ? ਹੋਰ ਹੀ ਭੌਂਕੀ ਜਾਂਦਾ ਗਾ।
ਕੋਈ ਨਾ, ਹੁਣ ਤੂੰ ਗੱਲਾਂ ਲੁਕਾਉਣ ਲੱਗ ਗਿਆ ਮੈਂ ਤੂੰ, ਆਹੀ ਯਾਦ ਰੱਖੀ।
ਕੀ
ਰਾ- ਰਾਤ ਸਾਰੀ ਰਾਤ ਤੂੰ ਮੈਡਮ ਨਾਲ ਪਿਆ ਸੀ ਇੱਥੇ।
ਆ ਕੀ ਭੌਂਕੀ ਜਾਂਦਾ ਗਾ?
ਤੇਰੇ ਭਾਜੀ ਮੈਨੂੰ ਪਤਾ ਹੀ ਨਹੀਂ ਲੱਗਦਾ।
ਮੈਂ ਕਿਉਂ ਮੈਡਮ ਨਾਲ ਪਊਂ ਸਾਰੀ ਰਾਤ? ਉਹ ਕਮਲਿਆਂ ਦੀਆਂ ਗੱਲਾਂ ਫਿਰ।
ਤੇ ਮੈਂ ਦੇਖਿਆ ਤੈਨੂੰ, ਮੈਂ ਦੇਖਿਆ ਤੈਨੂੰ, ਨਾਲ ਤਾਂ ਘਰ ਆ ਸਾਡਾ।
ਕਦੋਂ ਦੇਖ ਲਿਆ? ਤੂੰ ਹੀ ਮਰੀ ਜਾਂਦਾ ਓਏ। ਪੜ੍ਹਾਈ ਕਰਨ ਆਉਣਾ ਹੁੰਨਾ, ਪੜ੍ਹਾਈ ਕਰਨ ਆਉਣਾ ਹੁੰਨਾ ਇੱਥੇ, ਪੜ੍ਹਾਈ ਕਰਿਆ ਕਰ, ਆ ਫਾਲਤੂ ਜਿਹੀਆਂ ਗੱਲਾਂ ਨਾ ਬਣਾਇਆ ਕਰ।
ਦੇਖਿਆ ਤੈਨੂੰ ਮੈਂ ਰਾਤ ਕੰਧ ਉੱਤੋਂ ਦੀ ਦੇਖਿਆ ਵੀ। ਪਤਾ ਹੀ ਹੈ ਮੈਨੂੰ। ਹੂੰ ਪਤਾ ਹੀ ਆ, ਏ ਬੀ ਸੀ ਸਾਰਾ ਕੁਝ ਹੁੰਦਾ ਮੈਨੂੰ।
ਆਉਂਦਾ ਤਾਂ ਤੈਨੂੰ ਏ ਬੀ ਸੀ ਨਹੀਂ ਹੈਗੀ
ਤੂੰ ਮੈਨੂੰ ਐਂ ਦੱਸ ਫਿਰ ਰਾਤ ਕੀਤਾ ਕੀ ਕੀ ਆ?
ਸਾਰਾ ਕੁਛ।
ਲਾਏ ਤੁੱਕ ਹੱਥਾਂ ਦੇ ਫਿਰ ਚੱਕਤੀ ਸੀ।
ਓਏ ਮੈਂ ਤਾਂ ਕੁਛ ਨਹੀਂ ਕੀਤਾ ਓਏ, ਊਂ ਹੀ ਭੌਂਕੀ ਜਾਂਦਾ ਤੂੰ।
ਪਤਾ ਹੀ ਆ ਕੀਤਾ ਤਾਂ ਕਿਉਂ ਨਹੀਂ, ਜਦੋਂ ਨਾਲ ਪਿਆ ਸੀ ਕੀ ਪਤਾ ਕੀ ਕੀ ਕੀਤਾ ਹੋਊਗਾ। ਹੁਣ ਤੂੰ ਗੱਲਾਂ ਲੁਕਾਉਣੋਂ ਹਟ ਗਿਆ,
ਓਏ ਗੱਲਾਂ ਲੁਕਾਉਣ ਮੈਂ ਨਾ ਗੱਲਾਂ ਅੱਜ ਲੁਕੋਈਆਂ ਨਾ ਮੈਂ ਕੱਲ ਲੁਕੋਈਆਂ।
ਲੱਗ ਗਿਆ ਪਤਾ ਬਸ ਤੇਰਾ ਮੈਨੂੰ।
ਪੜ੍ਹਾਈ 'ਚ ਧਿਆਨ ਦੇ ਲਿਆ ਕਰ, ਮੈਡਮ ਕੋ ਨਹੀਂ ਆਉਣ ਦੇ ਤੇ ਸ਼ਿਕਾਇਤ ਲਵਾਉਂਗਾ।
ਕੀ ਕਹੇਗਾ ਜੀ ਮੈਡਮ?
ਸੰਥਾਨ ਵਿੱਚ
ਸ਼ਾਬਾਸ਼, ਲੱਗੇ ਪਏ ਹੋ ਪੜ੍ਹਨ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਹੋਰ ਸ਼ਹਿਬਾਜ਼, ਜਿਹੜਾ ਕੰਮ ਦਿੱਤਾ ਸੀ
ਕਰ ਲਿਆ ਜੀ ਮੈਂ ਤਾਂ।
ਪਹਿਲਾਂ ਲੈ ਚੈੱਕ ਕਰਾ।
ਚਲੋ ਜੀ।
ਕੰਮ ਤਾਂ ਕਿਹੜੇ ਕਰਦਾ ਇਹ, ਓਲੋ ਕਰਨ ਤੇ ਰਹਿੰਦਾ ਗਾ।
ਉਹ ਕੀ ਉਹ ਤੂੰ ਦੱਸਦਾ ਵੀ ਨੀ ਹੁੰਦਾ ਸਾਰੀ ਰਾਤ ਇੱਥੇ ਮੈਡਮ ਨਾਲ ਪੈ ਕੇ।
ਆਹ ਦੇਖੋ ਕੀ ਭੌਂਕਦਾ ਜੀ ਇਹ। ਮੈਂ ਤੁਹਾਡੇ ਨਾਲ ਕਦੋਂ ਪਿਆਂਗਾ ਇਹ?
ਸ਼ਹਿਬਾਜ਼, ਤੂੰ ਇਧਰਲੀ ਸਾਈਡ ਆ, ਇਹਦੇ ਕੋਲ ਨਹੀਂ ਬੈਠਣਾ ਹੈ, ਇੱਥੇ ਮੂਹਰੇ ਬੈਠੋ ਮੂਹਰੇ।
ਆ ਗਿਆ ਜੀ। ਆ ਲਓ ਜੀ।
ਆਹ ਰਾਜੇ, ਇੱਥੇ ਤੱਕ ਤੈਨੂੰ ਦਿੱਤਾ ਸੀ ਕੰਮ, ਨਹੀਂ ਤੂੰ ਯਾਦ ਕਰਦਾ ਹਨਾ, ਨਹੀਂ ਰੈਸਟ ਕਰਿਆ ਹੈਗਾ, ਇੱਥੇ ਤੱਕ ਹੀ ਕੰਪਲੀਟ ਕਰਿਆ,
ਜੀ ਉਹ ਇੰਨਾ ਭੁੱਲ ਗਿਆ ਜੀ।
ਭੁੱਲ ਗਿਆ।
ਉਹ ਮੈਨੂੰ ਲੱਗਦਾ ਸੰਸਾਰ ਲੱਗਿਆ ਰਿਹਾ ਇੱਕ ਮਾਂ ਕੀ ਤੁਹਾਡੇ ਨਾਲ ਪਿਆ, ਕੀ ਪਤਾ ਕੀ ਕੀ ਕਰੀ ਜਾਂਦਾ ਉਹ।
ਮੈਂ ਨਾ ਤੇਰੇ ਕੰਨ ਖਿੱਚ ਦੇਣਾ ਹੈਗਾ, ਤੂੰ ਬਹੁਤ ਜ਼ਿਆਦਾ ਸ਼ਰਾਰਤਾਂ ਕਰਨ ਲੱਗ ਗਿਆ।
ਆ ਜਾਂ ਕੋ ਦੱਸੋ, ਰਾਤ ਆਇਆ ਨਹੀਂ ਤੁਹਾਡੇ ਘਰ ਕੀਪੂ?
ਇਦਾਂ ਦੀਆਂ ਗੱਲਾਂ ਕਰਦਾ ਹੁੰਦਾ ਤੂੰ ਬੱਚਾਂਗਾ।
ਮੈਂ ਦੱਸੂਗਾ ਸਾਰਾ ਕੁਝ ਜਾ ਕੇ ਦੱਸੂ, ਪਿੰਡ 'ਚ ਦੱਸੂਗਾ ਕਿ ਤੂੰ ਐਂ ਕਰਦਾ ਹੁੰਦਾ ਮੈਡਮ ਨਾਲ।
ਮੈਂ ਕੀ ਕੀਤਾ ਓਏ ਮੈਡਮ ਨਾਲ ਓਏ?
ਨਹੀਂ ਰਾਜੇ,
ਪਤਾ ਹੀ ਆ ਮੈਨੂੰ।
ਚੁੱਪ। ਨਹੀਂ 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 ਪੁੱਤ,
ਆਹ ਦੇਖਿਓ ਜੀ ਕਿਵੇਂ ਪਲੋਸਦੇ ਇਹਨੂੰ ਐਂ ਕਰਕੇ ਚੁੱਪ ਐਂ।
ਨਹੀਂ ਰਾਜੇ, ਐ ਨਹੀਂ ਬੋਲਦੇ ਹੁੰਦੇਗੇ। ਤੂੰ ਪੜ੍ਹ ਲੈ, ਪੜ੍ਹ ਲਿਖ ਕੇ ਕੁਝ ਬਣ ਜਾਏਗਾ, ਇਦਾਂ ਦੀਆਂ ਗੱਲਾਂ ਨਹੀਂ ਕਰਦੇ ਹੁੰਦੇ। ਪੜ੍ਹਾਈ 'ਚ ਧਿਆਨ ਦੇ।
ਆਹ ਤਾਂ ਬਣਿਆ ਨਹੀਂ ਜੀ, ਇਹ ਸੀਰੀ ਲੱਗਣ ਨੂੰ ਹੋ ਰਿਹਾਗਾ।
ਤੂੰ ਉਹਦੇ ਨਾਲ ਕਿਉਂ ਬਹਿਸ ਕਰ ਰਿਹਾ? ਤੂੰ ਪੜ੍ਹਾਈ ਕਰ ਆਪਣੀ।
ਮੈਂ ਤਾਂ ਪੜ੍ਹਾਈ ਕਰੀ ਜਾਂਦਾ ਜੀ।
ਉਹ ਮੈਡਮ ਜੀ ਤਾਂ ਹੀ ਭੌਂਕੀ ਜਾਊ, ਮੈਨੂੰ ਆਹ ਸਵਾਲ ਨਹੀਂ ਸਮਝ ਆਇਆ, ਆਹ ਸਮਝਾਓ ਜੀ।
ਚੱਲ ਐਂ ਕਰਕੇ ਪੁੱਤ ਨੂੰ ਮੈਂ ਫੇਰ ਸਮਝਾਉਂਗੀ। ਤੂੰ ਕਹਿ ਇੱਧਰ ਪੜ੍ਹ, ਮੈਨੂੰ ਉੱਧਰ ਉਹਨੂੰ ਧਿਆਨ ਦੇ ਦਿੰਦੇ, ਉਹਨੂੰ ਪੜ੍ਹਾ ਦਿੰਦੇ।
ਰਾਤ ਨੂੰ ਰਾਤ ਨੂੰ ਸਮਝਾਓਗੇ ਜੀ?
ਸ਼ਹਿਬਾਜ਼, ਤੂੰ ਬਹੁਤ ਜ਼ਿਆਦਾ ਸ਼ਰਾਰਤਾਂ ਕਰਨ ਲੱਗ ਗਿਆ, ਪੜ੍ਹਾਈ 'ਚ ਧਿਆਨ ਦੇ ਆਪਦਾ।
ਮੈਂ ਤਾਂ ਕੁਛ ਕਿਹਾ ਹੀ ਨਹੀਂ ਜੀ, ਮੈਂ ਤਾਂ ਹੀ ਪੁੱਛਿਆ ਰਾਤ ਨੂੰ ਸਮਝਾਓਗੇ।
ਰਾਤ ਨੂੰ ਯਾਰ ਹਾਂ ਬਸ ਜੇ ਤੇਰੇ ਹਿਸਾਬ ਨਾਲ ਪੈਣਾ ਗਾ ਰਾਤ ਨੂੰ ਬਸ ਐਕਸਟਰਾ ਕਲਾਸਾਂ ਲਾਉਣਾ।
ਤੁਸੀਂ ਦੋਨੇ ਜਣੇ ਜ਼ਬਰਦਸਤ ਬ- ਲੱਗ ਜਾਂਦੇ ਹੋ ਆਪਸ ਵਿੱਚ ਬਹਿਸ ਕਰਨ, ਮੇਰੇ ਤੇ ਤੁਸੀਂ ਸੁਣਦੇ ਨਹੀਂ ਹੈਗੇ ਨਾ।
ਆਹ ਫਿਰ ਉੱਥੋਂ ਤਾਂ ਆਹ ਨਹੀਂ ਲੋਟ ਆਉਂਦਾ ਜੀ।
ਇਹਨੂੰ ਤਾਂ ਕਿਵੇਂ ਪਲੋਸਦੇ ਹੋ, ਮੈਨੂੰ ਕੁੱਟਦੇ ਹੋ।
ਸ਼ਹਿਬਾਜ਼, ਤੈਨੂੰ ਕੁਝ ਨਹੀਂ ਕਹਿੰਦੀ ਹੈਗੀ, ਤੂੰ ਚੁੱਪ ਕਰਕੇ ਰਹਿ ਜਾ, ਪੜ੍ਹਾਈ ਕਰ, ਪੜ੍ਹਾਈ 'ਚ ਧਿਆਨ ਦੇ, ਠੀਕ ਹੈ?
ਮੈਂ ਤਾਂ ਪੜ੍ਹਾਈ ਕਰੀ ਜਾਂਦਾ ਜੀ, ਮੈਨੂੰ ਵੀ ਸਮਝਾ ਦਿਓ ਕੋਈ ਸਵਾਲ ਜੀ।
ਚੱਲ ਤੂੰ ਇੱਧਰ ਧਿਆਨ ਰੱਖ।
ਮੈਂ ਹੁਣ ਦੱਸ ਤਾਂ ਦੇ, ਮੈਂ ਪੱਕਾ ਹੈਗਾ ਅੱਜ।
ਕੀ ਕਹੀ ਜਾਂਦਾ ਤੂੰ?
ਅੱਜ ਪੱਕਾ ਹੈਗਾ, ਪਏਗਾ ਤਾਂ ਹੈਗਾ ਇੱਥੇ।
ਸ਼ਹਿਬਾਜ਼, ਕੀ ਗੱਲਾਂ ਕਰੀ ਜਾਂਦਾ ਤੂੰ? ਪੜ੍ਹਾਈ 'ਚ ਧਿਆਨ ਦੇ ਨਾ।
ਉਹਦਾ ਸਵਾਲ ਜਿਹਾ ਪੁੱਛਦਾ ਸੀ ਇਹਨੂੰ ਇੱਕ।
ਮੈਂ ਤੂੰ ਪੁੱਛਣਾ ਸਵਾਲ, ਉਹ ਤੋਂ ਕੀ ਪੁੱਛ ਰਿਹਾਗਾ?
ਦੱਸਾਂ ਹੁਣ ਮੈਡਮ ਨੂੰ ਕਿਹੜਾ ਸਵਾਲ ਪੁੱਛਦਾ ਸੀਗਾ?
ਓਏ ਫੇਰ ਕੀ ਹੁੰਦਾ?
ਮੈਂ ਆਪੇ ਦੱਸ ਦੂੰਗੀ ਤੈਨੂੰ।
ਦੱਸਾਂ?
ਚੱਲ ਤੂੰ ਧਿਆਨ ਦੇ ਇੱਧਰ।
ਠੀਕ ਹੈ ਜੀ। ਦੱਸ ਦੇ ਫਿਰ ਰਾਤ ਕੀਤਾ ਕੀ ਸੀ?
ਮੈਡਮ ਦੀ ਪੁੱਛਦਾ ਕੀ ਕੀਤਾ ਸੀਗਾ।
ਕੀ ਹੋਇਆ ਹੋਏ ਤੁਹਾਨੂੰ?
ਮੈਡਮ ਜੀ ਇੱਕ ਸਵਾਲ ਪੁੱਛਣਾ ਸੀ।
ਹਾਂ, ਦੱਸ।
ਰਾਤ ਇਹ ਤੁਹਾਡੇ ਨਾਲ ਪਿਆ ਸੀ ਇੱਥੇ?
ਸ਼ਹਿਬਾਜ਼, ਮੈਂ ਤੈਨੂੰ ਕਿੰਨੇ ਵਾਰੀ ਕਹਿਤਾ, ਤੂੰ ਹਰਕਤਾਂ ਤੋਂ ਬਾਜ਼ ਆ ਜਾ। ਤੂੰ ਐਡਾ ਹੋਇਆ ਨਹੀਂ ਹੈਗਾ ਹਜੇ, ਜਿਹੜੀਆਂ ਜਿਹੜੀਆਂ ਗੱਲਾਂ ਕਰ ਰਿਹਾਗਾ।
ਉਹ ਵੱਡੀਆਂ ਗੱਲਾਂ ਕਰਕੇ ਬੰਦਾ ਫੇਰ ਹੀ ਵੱਡਾ ਹੁੰਦਾ ਜੀ।
ਮੈਂ ਨਾ ਤੁਹਾਡੇ ਘਰੇ ਫੋਨ ਵੀ ਕਰਿਆ ਸੀ, ਪੜ੍ਹਾਈ ਤੋਂ ਜਮਾ ਧਿਆਨ ਨਹੀਂ ਦਿੰਦਾ ਹੈਗਾ। ਕਿਹਾ ਹੈਗਾ ਤੇਰੀ ਮੰਮੀ ਨੇ, ਇਹਦੇ ਤੇ ਕੰਨ ਖਿੱਚਦੀ, ਲਫੇੜੇ ਲਾਈ ਸਮਾਰ ਕੇ ਇਹਦੇ। ਮੈਂ ਕਹਿ ਦਿੰਦੀ ਹਾਂ, ਨਹੀਂ ਬੱਚਾ ਗਾ, ਸਮਝ ਜੂਗਾ।
ਜੇ ਐਂ ਆਹੀ ਗੱਲ ਤੁਸੀਂ ਮੈਨੂੰ ਕੁੱਟੋਗੇ ਫਿਰ ਮੈਂ ਸਾਰੇ ਪਿੰਡ ਦੇ ਦੱਸੂਗਾ ਵੀ ਕੀ ਰਾਤ ਨੂੰ ਮੈਡਮ ਨਾਲ ਪੈਂਦਾ ਹੁੰਦਾ, ਉਹ ਵੀ ਦੋਨੇ ਜਣੇ ਕਮਰੇ 'ਚ।
ਤੇਰੇ ਮੈਂ ਚਪੇੜੇ ਲਾਉਣੇ, ਚੁੱਪ ਕਰ ਜਾ।
ਮੈਂ ਹੁਣ ਤਾਂ ਦੱਸੂ।
ਮੈਡਮ ਜੀ ਇਹਨੂੰ ਟਿਊਸ਼ਨ ਤੇ ਹੀ ਹਟਾ ਦਿਓ।
ਮੈਂ ਫਿਰ ਕਹਿੰਦਾ ਮੈਂ ਕਿਹੜਾ ਫਿਰ ਦੇਖਣਾ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ ਰਾਜੇ, ਪੜ੍ਹ ਲੈ, ਪੜ੍ਹ ਲੈ, ਕੁਛ ਨਹੀਂ ਕਹਿੰਦੀ ਗੱਲ।
ਵਿਚਾਲੀ ਪੈ ਜਾ ਕਰੀ ਤਾਂ ਤੂੰ ਆ ਕੇ।
ਪੜ੍ਹ ਲੈ, ਪੜ੍ਹ ਲੈ, ਪੜ੍ਹ ਲੈ, ਇੱਧਰ ਧਿਆਨ ਰੱਖ ਤੂੰ, ਪੜ੍ਹਾਈ ਕਰ।
ਮੈਂ ਵਿਚਾਲਿਆ ਪੈ ਜਾਊ।
ਕਿ ਇੱਧਰ ਰੱਖ ਤੂੰ ਧਿਆਨ ਆਪਦਾ, ਇੱਧਰ ਪੜ੍ਹਾਈ ਕਰ ਚੁੱਪ ਕਰਕੇ।
ਮੈਡਮ ਜੀ ਗੱਲਾਂ ਬਣਾਈ ਜਾਂਦਾ ਜੀ ਇਹ।
ਕੋਈ ਗੱਲ ਨਹੀਂ, ਬੱਚਾ ਗਾ, ਸਮਝ ਜੂਗਾ।
ਆਪਾਂ ਕਿਹੜਾ ਹਲੇ ਕੁਛ ਉਹ ਹੋਇਆ।
ਕੁਛ ਕੀਤਾ ਨਹੀਂ ਹੈ ਰਾਤ। ਤੜਕੇ ਦਾ ਕਹਿੰਦਾ ਇੱਥੇ ਆ ਜਾਂਦਾ ਸੀ, ਕਹਿੰਦਾ ਨਜ਼ਾਰੇ ਹੀ ਆ ਗਿਆ। ਲੰਘੇ ਸਾਡੇ ਵਾਲ ਮੂੰਹ ਤੇ ਕਹਿ ਕੇ।
ਸ਼ਹਿਬਾਜ਼, ਇੱਧਰ ਕਿਉਂ ਧਿਆਨ ਆ ਤੇਰਾ? ਮੈਂ ਕਿੰਨੇ ਵਾਰੀ ਕਹਿਤਾ।
ਉਹ ਤਾਂ ਜੀ ਠੀਕ ਹੈ ਜੀ।
ਨਾ ਮੈਨੂੰ ਪੜ੍ਹਨ ਦਿੰਦਾ।
ਹੁਣ ਆਵਾਜ਼ ਨਾ ਆਵੇ ਤੇਰੀ।
ਠੀਕ ਹੈ ਜੀ।
ਇਹੋ ਜਿਹਾ ਸ਼ਰਾਰਤੀ ਬੱਚਾ ਮੈਂ ਕਦੇ ਨਹੀਂ ਦੇਖਿਆ। ਇਹ ਜੋ ਲਾਉਣੇ ਕਾਹਤੋਂ ਹੁੰਦੇ ਹੋ ਤੁਸੀਂ?
ਤੂੰ ਕਾਹਤੋਂ ਲੱਗਿਆ?
ਗੰਡੇ ਖਾ।
ਤੇਰੇ ਕੀ ਗੰਢੇ ਕਰਦੇ?
ਇੰਨੀ ਨੀਵੀਂ ਕਿਉਂ ਪਾਈ ਆ? ਗਰਦਨ ਦੁਖਣ ਲੱਗ ਜਾਣੀ ਆ, ਮਾੜਾ ਸਿਰ ਤਾਹਾਂ ਚੱਕ।
ਇੰਨੀ ਨੀਵੀਂ ਮਾਇਆ ਪਾਈ ਸੀ ਜੀ, ਮੈਨੂੰ ਤਾਂ ਕਿਹਾ ਨਹੀਂ, ਇਹਦਾ ਵਾਲੀ ਮੂੰਹ ਜਾਂਦਾ।
ਆ ਦੇਖੀ, ਜ਼ਬਾਨ ਲੜਾਉਣ ਨੂੰ ਤਾਂ ਬਹੁਤ ਹੁਸ਼ਿਆਰ ਆ, ਉਹਨਾਂ ਪੜ੍ਹਾਈ 'ਚ ਵੀ ਹੁਸ਼ਿਆਰ ਬਣ ਜਾ।
ਪੜ੍ਹਾਈ ਦਾ ਬੜਾ ਸਿਆਰ ਆ ਜੀ, ਤੁਹਾਨੂੰ ਕੀ ਪਤਾ ਹੈ। ਆਹ ਦੇਖੋ ਜੀ, ਬੱਬੇ ਨੂੰ ਸੱਸਾ ਬਣਾਤਾ ਨਾ। ਆਈਆਂ ਮੈਡਮ ਜੀ, ਮੈਂ ਤਾਂ ਜਾਣਾ, ਮੈਨੂੰ ਤਾਂ ਕੰਮ ਜਿਹਾ ਯਾਦ ਆ ਗਿਆ।
ਕਿੱਥੇ ਜਾਣਾ? ਚੱਲ ਕੋਈ ਗੱਲ ਨਹੀਂ ਰਾਜੇ, ਮੇਰੀ ਗੱਲ ਸੁਣਨ ਵਾਲੇ ਧਿਆਨ ਨਾਲ, ਤੇ ਇੱਥੋਂ ਦੀਆਂ ਗੱਲਾਂ ਨਾ ਕੋਈ ਵੀ ਟਿਊਸ਼ਨ ਦੀ ਗੱਲ ਜਾਂ ਕੋਈ ਵੀ ਬਾਹਰ ਨਹੀਂ ਦੱਸਦੇ ਹੁੰਦੇ ਜਾ ਕੇ ਨਾ, ਸਿਆਣਾ ਬਣ ਕੇ ਰਹੀਂ, ਠੀਕ ਹੈ?
ਠੀਕ ਹੈ ਜੀ।
ਕੋਈ ਗੱਲ ਵੀ ਇੱਧਰ ਉੱਧਰ ਕਰਦੇ ਨਹੀਂ ਹੁੰਦੇ, ਜਿੱਥੇ ਜਿਹੜੀ ਗੱਲ ਸੁਣ ਲਈ ਆਪਾਂ ਉੱਥੇ ਹੀ ਛੱਡ ਦਿੰਦੇ ਹੁੰਦੇ, ਠੀਕ ਹੈ?
ਠੀਕ ਹੈ ਜੀ। ਠੀਕ ਹੈ ਜੀ।
ਚੱਲ ਜਾ, ਕੋਈ ਗੱਲ ਨਹੀਂ।
ਮੈਂ ਦੱਸਦਾ ਨਹੀਂ ਜੀ, ਬਸ ਮੇਰਾ ਕੰਮ ਪੂਰਾ ਕਰ ਦਿਆ ਕਰੋ ਸਕੂਲ ਦਾ।
ਹਾਂ ਹਾਂ ਕੋਈ ਗੱਲ ਨਹੀਂ, ਮੈਂ ਕੰਮ ਆਪੇ ਪੂਰਾ ਕਰਵਾ ਦੂੰਗੀ ਕੱਲ ਨੂੰ।
ਆਈ ਤੋਂ ਪੂਰਾ ਕਰਾਉਣਾ ਜੀ, ਤੁਸੀਂ ਨਹੀਂ ਕਰਨਾ।
ਨਹੀਂ, ਮੈਂ ਕਰਵਾ ਦੂੰ ਆਪੇ ਤੈਨੂੰ, ਕੋਈ ਗੱਲ ਨਹੀਂ, ਚਲਿਆ ਜਾ ਤੂੰ ਹੁਣ।
ਠੀਕ ਹੈ ਜੀ।
ਕੰਮ ਆ ਤੈਨੂੰ ਹੁਣ?
ਹਾਂਜੀ, ਕੰਮ ਆ ਜੀ।
ਕੋਈ ਚੱਕਰ ਨਹੀਂ, ਵਗ ਜਾ।
ਠੀਕ ਹੈ ਜੀ।
ਕੀਪੂ, ਇੱਧਰ ਮੂੰਹ ਕਰ ਮੇਰੇ ਕੰਨੀ। ਬੜਾ ਸ਼ਰਾਰਤੀ ਆਊਗਾ। ਤੂੰ ਦੱਸਿਆ ਉਹਨੂੰ ਵੀ ਰਾਤ ਮੈਂ ਇੱਥੇ ਪਿਆ ਸੀ?
ਉਹ ਮੈਨੂੰ ਕੀ ਦੱਸਣ ਦੀ ਲੋੜ ਆ ਜੀ, ਮੈਂ ਕਿਉਂ ਦੱਸੂਗਾ ਇਹਨੂੰ?
ਤੇ ਫਿਰ ਉਹਨੂੰ ਕਿਵੇਂ ਪਤਾ ਲੱਗਿਆ?
ਘਰ ਤਾਂ ਤੁਹਾਡਾ ਨਾਲ ਆ ਉਹਦੇ, ਕੀ ਪਤਾ ਕੋਠੇ ਕਾਠੇ ਉੱਤੋਂ ਦੀ ਦੇਖ ਲਿਆ ਹੋਵੇ ਮੈਨੂੰ ਆਉਂਦੇ ਨੂੰ ਰਾਤ ਨੂੰ।
ਹਾਂ, ਇਹ ਵੀ ਹੋ ਸਕਦਾ ਨਾ, ਘਰ ਨਾਲ ਹੀ ਆ, ਕੋਠੇ ਤੇ ਫਿਰਦੀ ਰਹਿੰਦੇ ਹੈਗੇ ਸਾਰੇ ਬੱਚੇ। ਮੈਨੂੰ ਤਾਂ ਐਂ ਸੀ ਮੈਂ ਕਿਤੇ ਤੂੰ ਦੱਸਤਾ ਆਉਂਦੇ ਆਉਂਦੇ ਨੇ ਨਾਲ ਇਹਨੂੰ ਵੀ ਮੈਂ ਰਾਤ ਮੈਡਮ ਕੋਲੇ ਪਿਆ ਸੀ ਉਰੇ।
ਪਾਗਲ ਸਮਝਿਆ ਮੈਨੂੰ ਮੈਡਮ ਜੀ?
ਪਾਗਲ ਸਮਝਦੀ ਤੈਨੂੰ? ਨਹੀਂ ਪਾਗਲ ਸਮਝਦੀ।
ਇੰਨੀ ਕੁ ਸੈਂਸ ਤਾਂ ਹੈਗੀ ਆ ਮੈਨੂੰ ਵੀ ਕਿਹੋ ਜਿਹੀਆਂ ਗੱਲਾਂ ਦੱਸਣੀਆਂ ਨੇ।
ਉਹ ਬੱਚਾ ਉਹ ਤੇਰੇ ਨਾਲੋਂ ਜ਼ਿਆਦਾ ਹੁਸ਼ਿਆਰ ਹੈਗਾ।
ਹਾਂ ਹਾਂ, ਮੇਰੇ ਨਾਲ ਤਾਂ ਆਪੀ ਹੁਸ਼ਿਆਰ ਆ ਜੱਚ।
ਦੇਖ ਤਾਂ ਲੈ ਗੱਲਾਂ ਕਿਸ ਤਰ੍ਹਾਂ ਦੀਆਂ ਕਰਦਾ ਗਾ, ਉਸ ਤਰ੍ਹਾਂ ਦਾ ਤੇਰੇ ਮੂੰਹ 'ਚੋਂ ਵੀ ਨਹੀਂ ਗੱਲਾਂ ਸੁਣੀਆਂ ਕਦੇ ਮੈਂ, ਜਿਹੜੀਆਂ ਸੁਣਨੀਆਂ ਚਾਹੁੰਦੀਆਂ ਮੈਂ, ਪਰ ਉਹ ਕਰ ਰਿਹਾ।
ਉਹ ਜਦੋਂ ਦਿਮਾਗ ਹੀ ਉਹਦਾ ਉਹ ਉਸ ਕੰਮਾਂ 'ਚ ਪੈ ਰਿਹਾ, ਕੀ ਪਤਾ ਮੋਬਾਈਲ ਤੇ ਕੀ ਕੀ ਦੇਖਦਾ ਹੋਊਗਾ, ਉਹੀ ਬਸ ਇੱਥੇ ਆ ਕੇ ਭੌਂਕੀ ਜਾਂਦਾ ਹੈਗਾ। ਹੁਣ ਐਡੇ ਐਡੇ ਤਾਂ ਜਵਾਕਾਂ ਕੋਲੇ ਟੱਚੇ ਆ, ਕੀ ਪਤਾ ਕੀ ਕੀ ਦੇਖਦੇ ਆ ਉਹਤੇ।
ਤੂੰ ਨਹੀਂ ਦੇਖਦਾ ਟੱਚ ਮੋਬਾਈਲ?
ਮੈਂ ਤਾਂ ਦੇਖਦਾ ਮੈਂ
ਕੀ ਸਿੱਖਦਾ ਟੱਚ ਮੋਬਾਈਲ 'ਚ ਦੇਖ ਕੇ?
ਉਹ ਤਾਂ ਕੋਈ ਨਾ, ਤੁਹਾਨੂੰ ਦੱਸ ਨੂੰ ਇੱਕ ਦਿਨ ਕੀ ਸਿੱਖਦਾ ਮੈਂ।
ਅੱਛਾ, ਮੈਨੂੰ ਵੀ ਸਿਖਾ ਦੀ।
ਹਾਂ, ਕੋਈ ਨਾ, ਸਮਾਰ ਕੇ ਸਿਖਾਊਂਗਾ ਤੁਹਾਨੂੰ।
ਮੈਂ ਇੱਧਰੋਂ ਟਿਊਸ਼ਨ ਲਾ ਦਿਆ ਕਰੂੰ, ਤੂੰ ਮੈਨੂੰ ਟੱਚ ਮੋਬਾਈਲ ਵਾਲਾ ਸਿਖਾ ਦੀ।
ਔਖਾ ਮੇਰਾ ਮਾੜਾ ਜਿਹਾ ਮੇਰੇ ਵਾਲਾ ਟਿਊਸ਼ਨ।
ਕੋਈ ਔਖਾ ਨਹੀਂ ਲੱਗਣਾ ਹੈਗਾ ਜਦੋਂ ਤੂੰ ਮੈਨੂੰ ਸਿਖਾਏਂਗਾ। ਮੈਂ ਸਿਖਾਉਣੀ ਜਿਹੜਾ ਤੈਨੂੰ ਔਖਾ ਲੱਗ ਰਿਹਾ।
ਮੈਨੂੰ ਤਾਂ ਆ ਜਾਂਦਾ ਸਮਝ, ਮੇਰੇ ਵਾਲਾ ਤੈਨੂੰ ਸਮਝ ਨਹੀਂ ਆਉ, ਤੁਹਾਨੂੰ ਸਮਝ ਨਹੀਂ ਆਉਣਾ।
ਬਸ ਫਿਰ ਚੱਲ ਠੀਕ ਹੈ। ਤੇ ਕਿਪੂ ਨਾਲੇ ਕਰ ਲਈ ਸੀਗੀ ਘਰੇ ਗੱਲ ਸ਼ਾਮ ਨੂੰ ਪੈਣ ਨੂੰ ਇੱਥੇ?
ਉਹ ਤਾਂ ਮੈਂ ਕਰ ਲਈ ਸੀ, ਹੋ ਗਿਆ ਹੱਲ ਜੀ। ਉਹ ਤਾਂ ਕਹਿੰਦੇ ਪੈ ਜਾ ਕਰੋ, ਮੈਂ ਕੋਈ ਬਹਾਨਾ ਲਾਤਾ।
ਕਹਿ ਤੇ ਤੇਰੀ ਮੰਮੀ ਨੇ? ਚੱਲ ਠੀਕ ਹੈ ਫਿਰ, ਐਂ ਕਰੀ ਸ਼ਾਮ ਨੂੰ ਨਾ ਲੇਟ ਨਾ ਹੋਈ, ਤੇ ਰੋਟੀ ਵੀ ਇੱਥੇ ਹੀ ਖਾ ਲਈ, ਮੈਂ ਆਪੇ ਬਣਾ ਲੂੰ ਤੇਰੀ ਰੋਟੀ, ਠੀਕ ਹੈ?
ਰੋਟੀ ਨਾ ਹੀ ਖਾ ਕੇ ਆਵਾਂ ਜੀ?
ਨਹੀਂ ਨਾ, ਉਹ ਉਰੀ ਆ ਕੇ ਖਾ ਲਈ ਰੋਟੀ, ਕੋਈ ਚੱਕਰ ਨਹੀਂ।
ਚਲੋ ਠੀਕ ਹੈ ਜੀ।
ਮੈਂ ਆਪਦੀ ਵੀ ਤਾਂ ਬਣਾਉਂਗੀ, ਨਾਲੇ ਤੇਰੀ ਰੋਟੀ ਬਣਾ ਲੂੰਗੀ। ਗੱਲ ਕਰ, ਸ਼ਾਮ ਨੂੰ ਜਲਦੀ ਆ ਜੀ।
ਫਿਰ ਹੁਣ ਬਸ ਰਾਤ ਨੂੰ ਦੇਖ ਲਾਂਗੇ, ਹੁਣ ਤਾਂ ਕੀ ਦੇਖਣਾ ਜੀ।
ਹਾਂ ਕੋਈ ਗੱਲ ਨਹੀਂ, ਰਾਤ ਨੂੰ ਲਾ ਦੂੰ ਟਿਊਸ਼ਨ। ਐਂ ਕਰ, ਕਿਤਾਬ ਤੂੰ ਇੱਥੇ ਹੀ ਧਰ ਜਾ ਫਿਰ।
ਹਾਂ, ਚਲੋ ਜੀ, ਹਾਂ ਲੈ ਆ ਤੁਸੀਂ ਰੱਖ ਲਓ ਜੀ।
ਚੱਲ ਓਨਾ ਚੱਕਰ ਮੈਂ ਰੱਖ ਦਿੰ ਤੇਰੇ ਸਵਾਲ ਕੱਢ ਕੇ।
ਠੀਕ ਹੈ ਜੀ।
ਚੱਲ ਠੀਕ ਹੈ, ਚੱਲ ਆਉਣ ਦੇ ਇਹਨੂੰ ਹੁਣ ਸ਼ਾਮ ਨੂੰ, ਕਰਦੀ ਆ ਇਹਦੇ ਨਾਲ ਪਿਆਰ ਜੇ ਦੀਆਂ ਗੱਲਾਂ, ਵਧਾਉਣੀ ਆ ਅੱਗੇ। ਨਾਲੇ ਇਹਨੂੰ ਐਂ ਜੇ ਪੁੱਛੂੰਗੀ ਵੀ ਕੋਈ ਤੇਰੀ ਜੀ ਐਫ ਤਾਂ ਨਹੀਂ ਹੈਗੀ, ਕਿਉਂਕਿ ਫੇਰ ਹੀ ਮੈਂ ਗੱਲ ਅੱਗੇ ਵਧਾਉਂਗੀ। ਐਂ ਕਰਨਾ, ਐਂ ਦੂਰੋਂ ਦੂਰੋਂ ਨਹੀਂ ਸਰਦਾ ਹੈਗਾ ਕੱਲਾ ਪਿਆਰ ਪਿਆਰ ਕਹਿ ਕੇ, ਨੇੜੇ ਜੇ ਤਾਂ ਇਹਦੇ ਹੋਣਾ ਹੀ ਪਊਗਾ। ਚੱਲ ਕਦੇ ਹੱਥ ਹੁੱਥ ਫੜ ਲਿਆ, ਕਦੇ ਗੱਲ੍ਹਾਂ 'ਤੇ ਹੱਥ ਲਾ ਤੇ, ਵਾਲਾਂ 'ਚ ਹੱਥ ਮਾਰਤਾ, ਇੰਨੇ ਨਾਲ ਇਹਨੂੰ ਵੀ ਫੀਲਿੰਗ ਜਿਹੀ ਆਉਣ ਲੱਗ ਜੂਗੀ ਪਿਆਰ ਦੀ। ਆਪੇ ਮੇਰੇ ਕੰਨੀ ਖਿੱਚਿਆ ਤੁਰਿਆ ਆਊਗਾ ਫਿਰ। ਇਹਨੂੰ ਜਿਹੜੀ ਦੱਸਣ ਦੀ ਲੋੜ ਨਾ ਪਵੇ ਵੀ ਮੈਂ ਕੀ ਭਾਲਦੀ ਹਾਂ, ਇਸ਼ਾਰਿਆਂ 'ਚ ਹੀ ਸਮਝ ਜੇ, ਆਪਣੇ ਆਪ ਹੀ ਕਹੇ ਮੈਡਮ ਜੀ ਤੁਹਾਡੇ ਨਾਲ ਤਾਂ ਮੈਨੂੰ ਪਿਆਰ ਹੋ ਗਿਆ, ਕਿਉਂਕਿ ਮੇਰੇ ਮਨ ਦੀ ਇੱਛਾ ਤਾਂ ਪੂਰੀ ਹੋ ਹੀ ਜਾਣੀ ਆ। ਤਿਆਰ ਤਾਂ ਮੈਨੂੰ ਹੀ ਕਰਨਾ ਪੈਣਾ ਪਿਆਰ ਬਾਰੇ ਹੀ। ਚੱਲ ਜੀ ਚਾਹ ਹੀ ਆ ਗਿਆ ਕਿਪੂ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਿਤਾਬ ਚੱਕ ਹੀ ਲਿਆਇਆ ਹੈ?
ਇੱਥੇ ਆ ਗਏ ਸੀਗੇ ਜੀ ਸੋਲਾਂ ਨੰਬਰ ਤੇ। ਇੱਕ ਤਾਂ ਰੀਡ ਕਰਨਾ ਸੀ ਤੇ ਆਹ ਮੈਨੂੰ ਸਮਝ ਨਹੀਂ ਆਇਆ ਸੀਗਾ ਜੀ ਇਹਦੀ translate. This is not proper way to talk with the teacher.
ਇਹਦੀ ਸਮਝ ਨਹੀਂ ਆਈ।
ਸਮਝ ਨਹੀਂ ਆਈ ਸੀ। ਚੱਲ ਠੀਕ ਹੈ, ਪੜ੍ਹ।
ਕੀ ਹੋਇਆ ਜੀ?
ਕੁਛ ਨਹੀਂ, ਕੁਛ ਨਹੀਂ।
ਐਂ ਜੇ ਕਾਹਤੋਂ ਜਾ ਕਰੇ ਹੋ?
ਨਹੀਂ, ਇੱਧਰ ਹੀ ਧਿਆਨ ਸੀਗਾ ਮੇਰਾ।
ਲੱਗਦਾ ਤਾਂ ਹੈ ਨਹੀਂਗਾ ਧਿਆਨ, ਧਿਆਨ ਤਾਂ ਤੁਹਾਡਾ ਮੇਰੇ ਵਿੱਚ ਲੱਗਦਾ ਜੀ।
ਤੇਰੇ ਵਿੱਚ ਹੀ ਧਿਆਨ ਫਿਰ, ਮਤਲਬ ਜਾਣੀ ਕਿ ਤੇਰੀ ਪੜ੍ਹਾਈ 'ਚ।
ਕੀ ਕਹਿ ਰਹੇ ਹੋ ਜੀ?
ਚੱਲ ਕੋਈ ਗੱਲ ਨਹੀਂ, ਚੱਲ ਧਿਆਨ ਰੱਖ ਇੱਧਰ।
ਠੀਕ ਹੈ ਨਾ? ਨੈਕਸਟ ਸੀਗਾ ਜੀ, the student of this college are well discipline.
ਇਹ ਦੋ ਸਮਝ ਨਹੀਂ ਆਈ, ਬਾਕੀ ਤਾਂ ਸਮਝ ਆ ਗਈ ਸੀਗੀ, ਦੁਪਹਿਰੇ ਕਰ ਗਿਆ ਸੀਗਾ ਜੀ।
ਮੈਂ ਸਮਝਾ ਦਿੰਨੀ ਆ। ਚੱਲ ਆਹ ਕੁਛ ਨਹੀਂ, ਛੱਡ ਇਹਨੂੰ ਬਸ, ਤੂੰ ਰਹਿਣ ਦੇ, ਫੇਰ ਕਰਾਂਗੇ ਪੜ੍ਹਾਈਆਂ।
ਕੀ ਹੋ ਰਿਹਾ ਜੀ ਅੱਜ ਤੁਹਾਨੂੰ?
ਤੂੰ ਮੇਰੇ ਨਾਲ ਗੱਲਾਂ ਮਾਰ।
ਲੈ ਮੈਂ ਪੜਨ ਤਾਂ ਆਇਆਗਾ।
ਕੋਈ ਗੱਲ ਨਹੀਂ, ਫਿਰ ਸਾਰੀ ਰਾਤ ਹੀ ਪਈ ਆ, ਪੜ੍ਹ ਲਈ। ਐਂ ਕਿਉਂ ਕਰਦਾ? ਮੇਰੇ ਨਾਲ ਗੱਲਾਂ ਮਾਰ ਬਹਿ ਕੇ, ਮੈਂ ਇਕੱਲੀ ਰਹਿੰਦੀ ਆ, ਮੇਰਾ ਜੀ ਨਹੀਂ ਲੱਗਦਾ ਹੈਗਾ, ਮੇਰਾ ਜੀ ਲਵਾ।
ਮੈਡਮ ਜੀ, ਮੈਂ ਪੜਨ ਆਉਣਾ, ਤੁਹਾਡਾ ਜੀ ਥੋੜੀ ਲਵਾਉਣ ਆਉਣਾ।
ਲੈ ਫਿਰ ਕੀ ਹੋ ਗਿਆ, ਮੇਰੇ ਨਾਲ ਗੱਲਾਂ ਨਹੀਂ ਕਰ ਸਕਦਾ ਵੇ ਕਿ ਜੀ ਨਹੀਂ ਲਵਾ ਸਕਦਾ ਮੇਰਾ?
ਚਲ ਇੰਨਾ ਕੁ ਤਾਂ ਮੈਂ ਕਰ ਹੀ ਸਕਦਾ, ਤੁਸੀਂ ਮੈਨੂੰ ਪੜ੍ਹਾਉਂਦੇ ਹੋ।
ਫੇਰ ਇੰਨਾ ਕੁ ਤਾਂ ਕਰ ਹੀ ਸਕਦਾ ਮੇਰੇ ਲਈ। ਹੂੰ
ਉਹ ਤਾਂ ਕਰ ਸਕਦਾ ਜੀ।
ਚੱਲ ਠੀਕ ਹੈ, ਕਰਾਂ ਕਰ, ਨੀਂਦ ਆਈ ਜਾਂਦੀ ਆ, ਫੇਰ ਕਰਾਂਗੇ ਪੜ੍ਹਾਈ ਸਵੇਰੇ।
ਲੈ ਗੱਲਾਂ ਦਾ ਕਰ ਲਓ, ਨਾਲੇ ਕਹਿੰਦੀ ਗੱਲ ਤਾਂ ਤੁਸੀਂ ਕੋਈ ਕਰੀ ਨਹੀਂ, ਬਸ ਨਾ ਪੜਾਉਣ ਤੇ ਬਸ ਆਪਦੇ ਕੋਲੇ ਪਾਉਣ ਦੇ ਬਹਾਨੇ ਲੱਭਦੇ ਹੋ ਤੁਸੀਂ ਤਾਂ।
ਨੀਂਦ ਨਹੀਂ ਆਉਂਦੀ ਤੈਨੂੰ?
ਮੈਂ ਤਾਂ ਪੜਨ ਵਾਸਤੇ ਆਇਆ ਸੀ, ਮੈਨੂੰ ਇੰਨੀ ਛੇਤੀ ਨੀਂਦ ਕਿੱਥੇ ਆਊਗੀ?
ਪੜਨ ਵਾਸਤੇ ਬੁਲਾਇਆ ਸੀ ਤੈਨੂੰ, ਪੈਣ ਵਾਸਤੇ ਬੁਲਾਇਆ ਸੀਗਾ ਇੱਥੇ ਮੈਂ। ਮੈਂ ਕਿਹਾ ਸੀ ਵੀ ਚੱਲ ਮਾੜਾ ਜਿਹਾ ਟਾਈਮ ਨਾਲ ਆ ਜੀ, ਘੰਟਾ ਟਿਊਸ਼ਨ ਲਾ ਲਈ ਬਸ।
ਘੰਟਾ ਤੁਸੀਂ ਤਾਂ ਮੇਰੇ ਕੰਨੀ ਝਾਕੀ ਹੈ।
ਨਹੀਂ, ਤੇਰੇ ਧਿਆਨ ਤਾਂ ਮੇਰਾ ਉੱਧਰ ਹੀ ਸੀਗਾ ਜਿਹੜਾ ਤੂੰ ਸਵਾਲ ਪੁੱਛ ਰਿਹਾ ਸੀ।
ਉਹ ਮੈਡਮ ਜੀ ਪਤਾ ਮੈਂ ਇੰਨਾ ਜਵਾਕ ਹੈ ਨਹੀਂਗਾ,
ਅੱਛਾ, ਸਮਝਦਾ ਗਾ,
ਵੀਹ ਸਾਲ ਦਾ ਹੋ ਗਿਆ, ਮੈਨੂੰ ਸਾਰਾ ਕੁਝ ਪਤਾ ਹੈਗਾ।
ਸਮਝਦਾਰ ਆ ਫਿਰ ਤਾਂ।
ਜਵਾਕ ਨਾ ਸਮਝੋ ਮੈਨੂੰ।
ਨਹੀਂ ਨਹੀਂ, ਤੂੰ ਤਾਂ ਸਿਆਣਾ ਹੈਗਾ, ਮੈਂ ਜਵਾਕ ਤੋਂ ਸਮਝਦੀ ਹਾਂ ਤੈਨੂੰ।
ਤੁਸੀਂ ਕਿਹੜੀਆਂ ਨਜ਼ਰਾਂ ਨਾਲ ਦੇਖ ਰਹੇ ਸੀ ਮੈਨੂੰ ਉਹ ਵੀ ਪਤਾ ਹੈਗਾ, ਠੀਕ ਹੈ ਨਾ? ਮੈਂ ਇੰਨਾ ਭੋਲਾ ਹੈ ਨਹੀਂਗਾ ਜਿੰਨਾ ਦਿਖਦਾ ਗਾ।
ਅੱਛਾ,
ਹਾਂ।
ਇੰਨਾ ਭੋਲਾ ਹੈ ਨਹੀਂ ਗਾ ਜਿਹੜਾ। ਚੱਲ ਗੱਲਾਂ ਤਾਂ ਫਿਰ ਮੈਂ ਐਂ ਕਰਦੀ ਸੀ ਤੈਨੂੰ, ਮੈਂ ਤੈਨੂੰ ਐਂ ਕਹਿੰਦੀ ਸੀ, ਦੇਖ ਜਿਹੜਾ ਤੂੰ ਮੈਨੂੰ ਕਿਹਾ ਸੀਗਾ ਮੈਂ ਉਹਦੇ ਬਾਰੇ ਸੋਚਿਆ ਸੀ ਵੀ ਬੀਐਫ ਬਾਰੇ।
ਅੱਛਾ, ਸੋਚ ਲਿਆ ਫਿਰ, ਬਣ ਬਣ ਗਈ ਰਹਿ ਫਿਰ ਤੁਹਾਡੀ।
ਹਾਂ ਸੋਚ, ਹਾਂ ਰਾਏ ਤਾਂ ਮੇਰੀ ਬਣ ਗਈ।
ਫਿਰ ਬਣਾ ਲਓ ਕੋਈ, ਕਿੱਡੀ ਕੁ ਵੱਡੀ ਗੱਲ।
ਕੋਈ ਮੈਂ ਕਿਹਨੂੰ ਬਣਾਉਣਾਗਾ, ਮੈਂ ਤਾਂ ਤੇਰੇ ਬਾਰੇ ਸੋਚਦੀ ਸੀਗੀ ਤੂੰ ਹੀ ਬਣ ਜਾ।
ਆਹਾਂ ਕੀ ਕਹਿ ਰਹੇ ਹੋ ਮੈਡਮ ਜੀ?
ਕਿਉਂ?
ਮੈਂ ਉਹ ਵੀ ਤੁਹਾਡਾ ਬੀ ਐਫ, ਇਹ ਕਿਵੇਂ ਲੋਟ ਆਊਗਾ ਜੀ?
ਲੋਟ ਕਿਉਂ ਨਹੀਂ ਆਉਂਦਾ ਹੈਗਾ? ਇਹਦੇ 'ਚ ਕੋਈ ਦਿੱਕਤ ਹੀ ਨਹੀਂ ਹੈਗੀ, ਤੈਨੂੰ ਕੀ ਦਿੱਕਤ ਹੈਗੀ ਇਹਦੇ 'ਚ? ਮੈਨੂੰ ਤੂੰ ਪਸੰਦ ਆ, ਮੈਨੂੰ ਤਾਂ ਪਹਿਲੇ ਦਿਨ ਤੋਂ ਹੀ ਪਸੰਦ ਆਂਗਾ ਤੂੰ।
ਤੁਸੀਂ ਤਾਂ ਮੇਰੇ ਮੈਡਮ ਹੋ ਜੀ।
ਮੈਡਮ ਹੈਗੀ ਫੇਰ ਹੀ ਕਹਿੰਦੀ ਹੈਗੀ, ਜੇ ਮੈਡਮ ਹੈਗੀ ਤੇ ਬੀਐਫ ਬਣ ਸਕਦਾਗਾ ਮੇਰਾ।
ਚਲੋ ਜੀ, ਮੈਨੂੰ ਨੀਂਦ ਆ ਰਹੀ ਆ, ਮੈਂ ਤਾਂ ਸੋਚ ਕੇ ਦੱਸਦਾ।
ਲੈ ਨੀਂਦ ਆ ਰਹੀ ਹੈ ਕਿ ਮੇਰੀ ਗੱਲ ਦਾ ਜਵਾਬ ਤਾਂ ਦੇ ਦੇ
ਮੈਨੂੰ ਤਾਂ ਬਾਹਲੀ ਜ਼ੋਰਾਂ ਦੀ ਨੀਂਦ ਆ ਰਹੀ ਹੈ ਜੀ।
ਪਹਿਲਾਂ, ਮੇਰੀ ਗੱਲ ਦਾ ਜਵਾਬ ਦੇ ਤੂੰ। ਮੈਂ ਤੈਨੂੰ ਫੇਰ ਹੀ ਇੱਥੇ ਪਾਉਣ ਲਾਇਆਗਾ ਆਪਦੇ ਕੋਲੇ, ਮੈਂ ਤੈਨੂੰ ਫੇਰ ਹੀ ਕਿਹਾ ਵੀ ਮੇਰੇ ਕੋਲੇ ਪਿਆ ਕਰ,
ਅੱਛਾ, ਪਹਿਲਾਂ ਦੀ ਸੋਚ ਰੱਖਿਆ ਸੀ, ਸਾਰਾ ਪਲਾਨ ਕਰ ਰੱਖਿਆ ਸੀਗਾ।
ਕਿਵੇਂ ਮਰਜ਼ੀ ਸਮਝ ਲੈ।
ਤੇਜ਼ ਹੋ ਦਿਮਾਗ ਤੋਂ ਹੈ।
ਮੈਡਮ ਆ ਤੇਰੀ, ਤੇਜ਼ ਹੀ ਸਮਝ ਲੈ ਫਿਰ।
ਕੋਈ ਹੋਰ ਲੱਭ ਲਓ, ਹੁਣ ਜਵਾਕ ਤਾਂ ਨਹੀਂ ਮਾਰਨਾ ਤੁਸੀਂ।
ਅੱਛਾ ਤੂੰ ਜਵਾਕ ਆ ਹੈਂ,
ਮੈਂ ਟਿਊਸ਼ਨ ਤੇ ਆਉਣਾ, ਮੈਂ ਜਵਾਕ ਆ ਛੋਟਾ ਜਿਹਾ ਜੀ।
ਖੁਦ ਹੀ ਤੂੰ ਰਿਆਂ ਦਿੱਤੀਆਂ ਗੀਆਂ ਮੈਨੂੰ। ਲੈ ਜਵਾਕ ਆ, ਮੈਨੂੰ ਤਾਂ ਤੂੰ ਹੀ ਪਸੰਦ ਆ, ਚੜੀ ਜਵਾਨੀ ਵਾਲਾ। ਜਿੱਥੇ ਤੂੰ ਚੜੀ ਜਵਾਨੀ ਵਾਲਾ ਕੰਮ ਕਰੇਂਗਾ ਉੱਥੇ ਹੋਰ ਥੋੜੀ। ਬਾਕੀ ਤੂੰ ਤਾਂ ਮੈਨੂੰ ਪਹਿਲਾਂ ਤੋਂ ਹੀ ਪਸੰਦ ਐ। ਟਿਊਸ਼ਨ ਤੇ ਤੈਨੂੰ ਫੇਰ ਹੀ ਰੱਖਿਆ ਸੀ ਮੈਂ, ਤੇਰੇ ਘਰਦਿਆਂ ਨੂੰ ਮੈਂ ਹੀ ਰਾਏ ਦਿੱਤੀ ਸੀ ਵੀ ਇਹਨੂੰ ਟਿਊਸ਼ਨ ਤੇ ਲਾ ਦੇ ਮੇਰੇ ਕੋਲੇ, ਬਾਕੀ ਛੋਟੇ ਮੋਟੇ ਕੰਮ ਹੋਣਗੇ, ਸੁਬਾਹ ਸ਼ਾਮ ਮੈਂ ਇੱਥੇ ਹੀ ਰੱਖੂੰਗੀ ਤੈਨੂੰ।
ਉਹਦਾ ਬਹਾਨਾ ਹੀ ਸੀਗਾ, ਬਾਹਲੀ ਲੰਮੀ ਦੂਰ ਦੀ ਸੋਚੀ ਬੈਠੇ ਸੀ ਤੁਸੀਂ ਤਾਂ।
ਹਾਂ ਬਾਹਲੀ ਲੰਮੀ ਸੋਚੀ ਸੀ ਮੈਂ,
ਹੁਣ ਫਿਰ ਮੇਰੀ ਚੜੀ ਜਵਾਨੀ ਦਾ ਫਾਇਦਾ ਤਾਂ ਨਹੀਂ ਚੱਕਣਾ ਤੁਸੀਂ?
ਫਾਇਦਾ ਨਾ ਚੱਕਾਂ ਹੈ ਤੇਰੀ ਜਵਾਨੀ ਦਾ, ਮੈਨੂੰ ਜ਼ਰੂਰਤ ਹੈ ਤੇਰੀ ਜਵਾਨੀ ਦੀ।
ਚਲੋ ਮੈਡਮ ਜੀ, ਮੈਂ ਸੋਚ ਕੇ ਦੱਸੂਗਾ।
ਸੋਚ ਕੇ ਕਦੋਂ ਦੱਸੇਂਗਾ ਫਿਰ? ਹੁਣੀ ਦੱਸ ਦੇ।
ਸੌਂ ਜਾਣ ਦੇ ਹੁਣ ਮੈਨੂੰ ਮੈਡਮ ਜੀ, ਫਿਰ ਮੈਂ ਕੱਲ੍ਹ ਤੋਂ ਆਉਂਦਾ ਹੀ ਨਹੀਂ।
ਨਹੀਂ ਨਹੀਂ, ਚੰਗਾ ਚੰਗਾ ਚੰਗਾ, ਗੁੱਸੇ ਕਿਉਂ ਹੁੰਨਾ ਗਾ? ਸੌਂ ਜਾ ਚੰਗਾ। ਚੱਲ ਸਵੇਰੇ ਉੱਠੇਗਾ, ਹਾਂ 'ਚ ਹੀ ਜਵਾਬ ਹੋਣਾ ਚਾਹੀਦਾ। ਚੱਲ ਕੋਈ ਨਹੀਂ, ਸਵੇਰ ਨੂੰ ਹਾਂ 'ਚ ਹੀ ਜਵਾਬ ਹੋਣਾ ਚਾਹੀਦਾ ਤੇਰਾ।
ਕੋਈ ਨਹੀਂ।
ਚੱਲ ਚੱਲ, ਕੱਲ ਨੂੰ ਤਾਂ ਹੁਣ ਇਹਨੂੰ ਮੈਂ ਪਰਖ ਹੀ ਲੈਣਾ, ਇਹ ਤਾਂ ਹਾਸਲ ਹੋ ਹੀ ਗਿਆ। ਹਾਂ ਹੀ ਸਮਝ ਸਵੇਰ ਨੂੰ, ਇਹ ਤਾਂ ਮੇਰੀ ਮੁੱਠੀ 'ਚ ਹੀ ਆ ਹੁਣ।